ਮਾਨ ਸਾਹਿਬ ਨੇ ਵਿਧਾਨ ਸਭਾ ਚ ਕਿਹਾ ਸੀ ਕਿ ਜਿਹੜਾ ਪਿੰਡ ਸਰਵ ਸੰਪਤੀ ਕਰੇਗਾ ਸਰਪੰਚ ਪਿੰਡ ਦਾ ਚੁਣੋ ਮੈਂ ਵੀ ਬੇਨਤੀ ਕਰਦਾ ਹਾਂ ਜੱਗਾ ਤੇ ਸਰਪੰਚ ਪਿੰਡ ਦਾ ਹੀ ਚੁਣਨਾ ਚਾਹੀਦਾ 5 ਲੱਖ ਰੁਪਏ ਦਾ ਗਰੰਟ ਮਾਨ ਸਾਹਿਬ ਦੇਣਗੇ ਜਿਹੜੇ ਮੇਰੇ ਪਿੰਡਾਂ ਚ ਦੇਣਗੇ ਮੇਰੇ ਵੀ ਜਿਹੜੇ ਇਖਤਿਆਰੀ ਗਰੰਟਾ ਮੈਂ ਵੀ 5 ਲੱਖ ਰੁਪਏ ਬਰਾਬਰ ਮੈਚਿੰਗ ਗਰੰਟ ਦੇ ਕੇ 10 ਲੱਖ ਰੁਪਏ ਦੇ ਕੇ ਨਾਲ ਨਰੇਗਾ ਨਾਲ ਜੋੜ ਕੇ 18-20 ਲੱਖ ਰੁਪਏ ਦਾ ਕੰਮ ਪਿੰਡਾਂ ਦੀ ਸੂਰਤ ਬਦਲ ਜਾਏਗੀ ਜੀ ਇੱਕ ਇੱਕ ਸਰਪੰਚ 10-10 ਲੱਖ ਰੁਪਏ 20-20 ਲੱਖ ਰੁਪਏ ਖਰਚ ਕਰ ਦਿੰਦਾ ਜੀ ਤਿੰਨ ਤਿੰਨ ਕੈਂਡੀਡੇ ਚਾਹਨਾ ਵੀ ਇਮਾਨਦਾਰ ਬੰਦੇ ਤੁਸੀਂ ਮੈਨੂੰ ਚੋਣਿਆ ਸੀਗਾ ਮੈਂ ਤੁਹਾਡੇ ਲਈ ਕੰਮ ਕਰ ਰਿਹਾ ਸਾਰੇ ਪੰਜਾਬ ਲਈ ਕੰਮ ਕਰ ਰਿਹਾ ਐਸੀ ਤਰ੍ਹਾਂ ਪਿੰਡ ਦਾ ਸਰਪੰਚ ਚੁਣੋ ਪੰਚਾਇਤ ਚੁਣੋ ਤਾਂ ਕਿ ਉਹ ਲੋਕਾਂ ਵਾਸਤੇ ਕੰਮ ਕਰਨ ਆਮ ਬੰਦਿਆਂ ਵਾਸਤੇ ਕੰਮ ਕਰਨ ਇਹ ਮੇਰੀ ਲੋਕਾਂ ਨੂੰ ਅਪੀਲ ਹੈ ਜੀ ਪੰਜਾਬ ਸਰਕਾਰ ਤੁਹਾਡੇ ਦੁਆਰ ਮੈਂ ਹੁਣ ਕਿਉਂਕਿ ਸਿਹਤ ਮਹਿਕਮੇ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਮੇਰੇ ਕੋਲ ਅੱਜ ਕੱਲ ਜਿੰਮੇ ਬਰਸਾਤ ਵੀ ਹੈ ਔਰ ਡੈਂਗੂ ਬਲੇਰੀਆ ਚਿਕਨਗੁਨੀਆ ਇਹ ਵਾਲੀਆਂ ਬਿਮਾਰੀਆਂ ਵੀ ਔਰ ਜੜੀਆਂ ਇੰਟਰਨਲ ਡਿਜ਼ੀਜ਼ਸ ਹੈ ਉਹ ਵੀ ਵੱਧ ਜਾਨੀ ਹੈ ਇਹਦੇ ਵਿੱਚ ਮੈਂ ਸਾਰਾ ਉਹ ਵੀ ਮੈਨੇਜ ਕਰ ਰਿਹਾ ਜੀ ਆ ਇੰਸ਼ੋਰੈਂਸ ਵਾਲਾ ਇਸ਼ੂ ਆ ਵੀ ਟੈਕਲ ਕਰ ਰਿਹਾ ਇਹਦੇ ਨਾਲ ਨਾਲ ਮੈਂ ਆਪਣੇ ਪਿੰਡਾਂ ਵਾਲੇ ਪ੍ਰਤੀ ਕਿਉਂਕਿ ਬਾਕੀ ਪੰਜਾਬ ਦਾ ਮੈਂ ਹੈਲਥ ਮਿਨਿਸਟਰ ਹਾਂ ਬਟ ਪੁਰਾਣਾ ਦਿਹਾਤੀ ਵਾਲਿਆਂ ਦਾ ਮੈਂ ਐਮਐਲਏ ਹਾਂ ਸੋ ਸਾਰਾ ਮੇਤੂ ਐਕਸਪੈਕਟ ਕਰਦੇ ਆ ਮੈਂ ਦੇਦੋ ਪਿਛਲੀ ਵਾਰੀ ਮੈਂ ਸੀਗਾ 2 ਹਫ਼ਤੇ ਲਗਾ ਕੇ ਮੈਂ 36 ਵਾਕਨੋਦ ਗਲਵ ਜਾਊਗਾ। ਸੋ ਤਕਰੀਬਨ ਸਾਰੇ ਪਿੰਡਾਂ ਮੈਂ ਜਿਹੜੇ ਕਵਰ ਕਰਦੇ ਆਂ ਹਰ ਪਿੰਡ ਦੇ ਸਾਰੇ ਅਫਸਰ ਨਾਲ ਲੱਜਾ ਕੇ ਮੌਕੇ ਤੇ ਸਾਰੀਆਂ ਸਮੱਸਿਆਵਾਂ ਉਹਨਾਂ ਦੀਆਂ ਚਾਹੇ ਕੋਈ ਨਰੇਗਾ ਨਾਲ ਰਿਲੇਟਡ ਆ, ਰਾਸ਼ਨ ਕਾਰਡ ਨਾਲ ਰਿਲੇਟਡ ਆ, ਪੈਨਸ਼ਨਰ ਨਾਲ ਰਿਲੇਟਡ ਆ, ਪਿੰਡ ਦੇ ਸਾਂਝੇ ਮਸਲੇ ਆ, ਡਿਸਪੈਂਸਰੀ ਠੀਕ ਹੋਣ ਵਾਲੀ ਆ, ਸੜਕਾਂ ਟੁੱਟੀਆਂ ਹੋਈਆਂ ਉਹ ਠੀਕ ਹੋਣ ਵਾਲੀਆਂ। ਇਹਦੇ ਵਿੱਚ ਜਿਹੜਾ ਹੈਗਾ ਲਵਾਣਾ ਟਿੱਕੂ ਦੇ ਚਾਚੇ ਤੌਰ ਤੇ ਇੱਕ ਬਹੁਤ ਵੱਡੀ ਜੜੀ ਹੈਗੀ ਆ। ਤਕਰੀਬਨ ਤਕਰੀਬਨ 97-98 ਬਿਗੇ ਦੇ ਵਿੱਚ ਘਟਾਵ ਆ ਜਿੱਦੇ ਚ ਪਾਣੀ ਖੜਾ ਰਹਿੰਦਾ, ਬੂਟੀ ਆ। ਸੋ ਇਹਨੂੰ ਅਸੀਂ ਮੈਂ ਲਾਵਾਂਗੇ ਸੋਲਰ ਲਾਵਾਂਗੇ ਟਰੀ ਪਲਾਂਟੇਸ਼ਨ ਕਰਾਂਗੇ ਉਹਨੂੰ ਇੱਕ ਕਿਟਨੇਕ ਸਪੌਟਰ ਦੇ ਵਿੱਚ ਜਿਹੜਾ ਅਸੀਂ ਬਣਾਵਾਂਗੇ ਪੰਚਾਇਤੀ ਚੋਣ ਦਾ ਵਿਕਲ ਬਣ ਚੁੱਕਿਆ ਕਿਸ ਤਰ੍ਹਾਂ ਦੇਖ ਰਹੇ ਹੋ ਕੋਈ ਗੱਲ ਨਹੀਂ ਜੀ ਇਹ ਬੜੀ ਅੱਛੀ ਗੱਲ ਹੈ ਮੈਂ ਮਾਨ ਸਾਹਿਬ ਨੇ ਉਪਰਾਨ ਸਭਾ ਚ ਕਿਹਾ ਸੀ ਕਿ ਮੈਂ ਜਿਹੜਾ ਪਿੰਡ ਸਰਬਸੰਪਤੀ ਕਰੇਗਾ ਸਰਪੰਚ ਪਿੰਡ ਦਾ ਚੋਣ ਮੈਂ ਵੀ ਬੇਨਤੀ ਕਰਦਾ ਆ ਜਗ੍ਹਾ ਤੇ ਸਰਪੰਚ ਪਿੰਡ ਦਾ ਹੀ ਚੁਣਨਾ ਚਾਹੀਦਾ 5 ਲੱਖ ਰੁਪਏ ਵਿਕਰਾਟ ਮਾਨ ਸਾਹਿਬ ਦੇਣਗੇ ਜਿਹੜੇ ਮੇਰੇ ਪਿੰਡਾਂ ਚ ਦੇਣਗੇ ਮੇਰੇ ਵੀ ਜਿਹੜੇ ਅਖਤਿਆਰ ਦੇ ਗ੍ਰਾਂਟ ਆ ਮੈਂ ਵੀ 5 ਲੱਖ ਰੁਪਏ ਬਰਾਬਰ ਮੈਚਿੰਗ ਗ੍ਰਾਂਟ ਦੇ ਕੇ 1 سرپੰچ 10-10 20 لاکھ روپیہ 20-20 لاکھ روپیہ خرچ ਕਰ ਦਿੰਦਾ ਜੀ ਤਿੰਨ-ਤਿੰਨ ਕੈਂਡੀਡੇਟ ਹੁੰਦੇ ਆ 40-50 لاکھ روپیہ ਖਰਚ ਕਰ ਦਿੰਦੇ ਆ ਬਾਅਦ ਵਿੱਚ ਫਿਰ ਉਹ ਗਰੰਟਾ ਦਾ ਪਤਾ ਨਹੀਂ ਲੱਗਦਾ ਕਿ ਆਈਆਂ ਤਾਂ ਅਸੀਂ ਕਿੱਥੇ ਗਈਆਂ ਸੋ ਲੋਕਾਂ ਨੂੰ ਮੈਂ ਚਾਹੁੰਦਾ ਵੀ ਇਮਾਨਦਾਰ ਬੰਦੇ ਤੁਸੀਂ ਮੈਨੂੰ ਚੋੜਿਆ ਸੀਗਾ ਮੈਂ ਤੁਹਾਡੇ ਲਈ ਕੰਮ ਕਰ ਰਿਹਾ ਸਾਰੇ ਪੰਜਾਬ ਲਈ ਕੰਮ ਕਰ ਰਿਹਾ ਐਸੀ ਤਰ੍ਹਾਂ ਪਿੰਡ ਦਾ ਸਰਪੰਚ ਚੁਣੋ ਪੰਚਾਇਤ ਚੁਣੋ ਤਾਂ ਕਿ ਉਹ ਲੋਕਾਂ ਵਾਸਤੇ ਕੰਮ ਕਰਨ ਆਮ ਬੰਦਿਆਂ ਵਾਸਤੇ ਕੰਮ ਕਰਨ ਇਹ ਮੇਰੀ ਲੋਕਾਂ ਨੂੰ اپیل ਹੈ ਜੀ ਕੇਂਦਰੀ ਮੰਤਰੀ ਵੱਲੋਂ ਲਗਾਤਾਰ ਸਵਾਲ ਉਠਾਏ ਜਾ ਰਹੇ ਆਸ਼ੀਮਾਨ ਜਿਹੜ ਕਿ ਆ ਜੀ ਮਾ ਕੇ ਤਾਰੀਫ ਕੀਤੀ ਸੀ ਜਿਹੜੇ ਪਹਿਲਾਂ ਵਾਲੇ ਸੀ ਉਹ ਗੁਜਰਾਤ ਤੋਂ ਸੀ ਉਹ ਪੰਜਾਬ ਦੇ ਸੱਭਿਆਚਾਰ ਨੂੰ ਨਹੀਂ ਸਮਝਦੇ ਸੀ ਮੈਂ ਇਹਨਾਂ ਦੇ ਨਾਲ ਸਾਰੇ ਅਫਸਰ ਮੇਰੇ ਇਹਨਾਂ ਦੇ ਬੈਠ ਕੇ ਅਸੀਂ ਗੱਲਬਾਤ ਕੀਤੀ ਇਹਨਾਂ ਨੇ ਸਾਡੇ 225 ਕਰੋੜ ਰੁਪਏ ਜਿਹੜੇ ਹੈਗੇ ਆ ਉਹ ਜਿਹੜੀ ਇਹ ਗੱਲ ਕੀਤੀ ਆ ਲੱਡਾ ਸਭ ਨੇ ਇੰਸ਼ੋਰੈਂਸ ਦੇ ਉਹ ਸਾਨੂੰ ਕੇਂਦਰ ਨੇ ਦੇਣਾ ਸੀ ਉਹ 2018 ਤੋਂ ਪੈਂਦੇ ਗਏ ਜੀ ਹੁਣ ਜਿਹੜਾ ਇਹ 18 30 ਸਰਕਾਰ 18 19 20 21 ਉਹ ਮੁੱਖ ਮੰਤਰੀ ਦਾ ਇਹਨਾਂ ਦੇ ਨਾਲ ਤੁਰੇ ਫਿਰਦੇ ਆ ਜੋ ਤਾਂ ਇਹਨਾਂ ਦੇ ਵਿੱਚ ਲੱਗੇ ਜਦੋਂ ਤਾਂ ਉਹ ਇੱਥੇ ਰਾਜ ਕਰਦੇ ਸੀ ਇਹਨਾਂ ਨੇ ਫਾਟ ਨਹੀਂ ਰੋਕਿਆ ਸਾਡੀ ਸਰਕਾਰ ਆ ਗਈ ਸਾਨੂੰ ਕਹਿੰਦੇ ਜੀ ਤੁਸੀਂ 18 19 20 21 ਦਾ ਯੂਟਿਲਾਈਜੇਸ਼ਨ ਸਰਟੀਫਿਕੇਟ ਦਿਓ ਉਹਦੀ ਇੰਡੀਪੈਂਡੈਂਟ ਆਡਿਟ ਤੋਂ ਸਾਡੇ ਉਹਦੀ ਵੈਰੀਫਿਕੇਸ਼ਨ ਕਰਾਓ ਮੈਂ ਸਾਰਾ ਕੁਝ ਕਰਵਾ ਰਿਹਾ ਜੀ ਉਹਨਾਂ ਨੂੰ ਦੱਸਦਾ ਮੈਂ ਉਹ ਮੈਂ ਮਾਈ ਤੱਕ ਭੇਜ ਦਿੱਤੀਆ ਕਰਕੇ ਮੈਂ ਕਹਿੰਦਾ 225 ਕਰੋੜਾ ਤੁਸੀਂ ਉਹਨਾਂ ਨੂੰ 125 ਕਰੋੜ ਰਿਲੀਜ਼ ਕਰ ਦਿਓ ਆ 22 23 ਜਿਹੜੇ ਤੁਹਾਡੇ 23 24 ਤੋਂ 24 25 ਦੀ ਮੈਂ ਤੁਹਾਨੂੰ ਹੋਰ ਕਰਾ ਕੇ ਭੇਜ ਦਿੰਦਾ ਉਹ ਮੈਂ ਕਰਵਾ ਰਿਹਾ ਮੈਂ ਸਾਰੀਆਂ ਕੰਡੀਸ਼ਨਾਂ ਨਾ ਅਪਲਾਈ ਕਰ ਰਿਹਾ ਮੈਂ ਡੱਡਾ ਸਾਹਿਬ ਨੂੰ ਬੇਨਤੀ ਕਰਦਾ ਕਿ ਤੁਸੀਂ ਰਾਜਨੀਤੀ ਨਾ ਕਰੀਏ ਆਪਾਂ ਮੈਂ ਉਹਨਾਂ ਨੂੰ ਕਿਹਾ ਸੀ ਮੈਂ ਕਹਿੰਦਾ ਜੀ ਸਿਹਤ ਸਿਹਤ ਦਾ ਵਿ ਗਰੀਬਾਂ ਦਾ ਹੈਗਾ ਸਾਨੂੰ ਤੁਹਾਡੇ ਨਾਲ ਜ਼ਿਆਦਾ ਫਿਕਰ ਹੈ ਅਸੀਂ ਤਾਂ ਫ੍ਰੀ ਇਲਾਜ ਕਰ ਰਹੇ ਆ ਮੈਂ ਹਰਿਆਣੇ ਵਿੱਚ ਜਾ ਕੇ ਆਇਆ ਜੀ ਉੱਥੇ ਜਾ ਕੇ ਤੁਸੀਂ ਡਿਸਪੈਂਸਰੀਆਂ ਦਾ ਹਾਲ ਦੇਖੋ ਬੁਰਾ ਹਾਲ ਹੈ ਜੀ ਹਸਪਤਾਲ ਵਿੱਚ ਕੋਈ ਦਵਾਈ ਨਹੀਂ ਮਿਲਦੀ ਸਾਡੇ ਸਾਰੀਆਂ ਦਵਾਈਆਂ ਦੇ ਰਹੇ ਆ ਅਸੀਂ ਜਿਹੜੇ ਪਿਛਲੇ ਵਾਲੀ ਲਾਇਬਿਲਟੀ ਆ ਉਹਨਾਂ ਦੀ ਚੱਟੀ ਭਰ ਰਿਹਾ ਜੀ ਅਸੀਂ ਤਾਂ ਸੋ ਮੈਂ ਰਡਾ ਸਾਹ ਨੂੰ ਬੇਨਤੀ ਕਰਦਾ ਵੀ ਜਨਾਬ ਤੁਹਾਡੀ ਤੁਹਾਡੀ ਜਿਹੜੀ ਸਰਕਾਰ ਸੀਗੀ ਆ ਉਹਦੇ ਬੀਜੋ ਕੰਡੇ ਸੀ ਜਿਹੜੀ ਅਕਾਲੀ ਭਾਜਪਾ ਸਰਕਾਰ ਸੀ ਔਰ ਕਾਂਗਰਸੀ ਉਹਨਾਂ ਦੇ ਕੰਡੇ ਅਸੀਂ ਚੁਗ ਰਹੇ ਆ ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਮੇਰੇ ਭਰਾ ਵਰਗੇ ਹੋ ਔਰ ਹਿਮਾਚਲ ਦੇ ਰਹਿਣ ਵਾਲੇ ਹੋ ਆਪਾਂ ਭਰਾ ਆ ਆਪਾਂ ਮਿਲ ਕੇ ਲੋਕਾਂ ਲਈ ਕੰਮ ਕਰੀਏ ਆਪਾਂ ਤੁਸੀਂ ਮਾਨ ਸਾਹਿਬ ਨੂੰ ਚਿੱਠੀ ਕੋ ਲਿਖ ਦਿਓ ਮੈਂ ਤੁਹਾਨੂੰ ਮਿਲ ਕੇ ਆਇਆ ਮੈਂ ਸਿਹਤ ਮੰਤਰੀ ਆ ਤੁਸੀਂ ਸਿਹਤ ਮੰਤਰੀ ਆ ਮੈਂ ਦੁਵਾਰਾ ਆਉਣ ਨੂੰ ਤਿਆਰ ਆ સોਮਵਾਰ ਨੂੰ ਮੇਰੀ ਟੀਮ ਜਾ ਰਹੀ ਆ ਮੈਂ ਸਾਰਾ ਹੋਮਵਰਕ ਕਰਕੇ સોਮਵਾਰ ਨੂੰ ਸਾਡੀਆਂ ਮੀਟਿੰਗਾਂ ਫਿਕਸਡ ਆ ਤਾਂ ਫਿਰ ਪ੍ਰਸਤ ਦੇ ਵਿੱਚ ਬਿਆਨ ਦੇਣ ਦੀ ਕੋਈ ਮੈਨੂੰ ਮੈਂ ਉਮੀਦ ਨਹੀਂ ਕਰਦਾ ਸੀ ਡੱਡਾ ਸਾਹਿਬ ਮੈਨੂੰ ਲੱਗਿਆ ਸੀ ਮਿਲ ਕੇ ਵੀ ਨੇਕ ਇਨਸਾਨ ਹੈ ਠੀਕ ਕਰਨਗੇ ਉਹ ਬਟ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ ਗੁਰੇਸ਼ ਸਾਹਿਬ ਅੱਛਾ ਕੀ ਜਦੋਂ ਤਾਂ ਸਿਆਸਤ ਚੱਲੀ ਇਸ ਤਰ੍ਹਾਂ ਸਿਆਸਤ ਹੀ ਕਹੂੰਗਾ ਜੀ ਉਹਨੂੰ ਮੈਂ ਜਦੋਂ ਮੈਂ ਜਾ ਕੇ ਉਹਨੂੰ ਮਿਲਿਆ ਆ ਸਾਡੀ ਸਾਰੀ ਆਪਸ ਸਹਿਮਤੀ ਹੋ ਗਈ ਕਿ ਅਸੀਂ ਜੇ ਬ੍ਰਾਂਡਿੰਗ ਆਇਆ ਤਾਂ ਉਹ ਸਾਡਾ ਸਟੇਟ ਦਾ ਵੀ ਤਾਂ ਕੋਈ ਹੱਕ ਹੈ ਨਾ 60 40 ਆ ਅਸੀਂ ਪੈਸੇ ਦਿੰਦੇ ਆ ਹੁਣ ਤਾਂ ਸਾਰੇ ਜਮਾਨ ਸਾਹਿਬ ਪੈਸੇ ਦੇ ਰਹੇ ਆ ਅਸੀਂ ਫਿਰ ਵੀ ਕੁਝ ਨਹੀਂ ਕਰ ਰਹੇ ਅਸੀਂ ਕਹਿ ਰਹੇ ਹਾਂ ਵੀ ਤੁਹਾਡੀ ਬ੍ਰਾਂਡਿੰਗ ਵੀ ਕਰ ਦਿੰਦੇ ਸਿਹਤ ਹੈ ਸਿੱਖਿਆ ਹੈ ਲੈਂਡ ਆਰਡਰ ਹੈ ਇਹ ਸਟੇਟ ਸਬਜੈਕਟਸ ਆਗੇ ਆ ਸਟੇਟ ਨੇ ਇੰਪਲੀਮੈਂਟ ਕਰਨੇ ਆ ਸਾਰੇ ਆਪਾਂ ਮਿਲ ਕੇ ਕੰਮ ਕਰੀਏ ਮੈਂ ਫਿਰ ਵੀਨ ਕਰਦਾ ਰੱਡਾ ਸਭ ਨੂੰ ਕਿ ਤੁਸੀਂ ਮੇਰੇ ਭਰਾ ਹੋ ਆਓ ਆਪਾਂ ਮਿਲ ਕੇ ਕੰਮ ਕਰੀਏ ਆਪਾਂ ਬਿਆਨਬਾਦੀ ਜਨਾ ਪਈਏ ਆਪਾਂ ਦੂਸ਼ਣਬਾਦੀ ਜਨਾ ਪਈਏ ਮੇਰੇ ਅਫਸਰ ਆ ਰਹੇ ਆ ਸੋਮਵਾਰ ਨੂੰ ਮੈਨੂੰ ਦੱਸੋ ਮੈਂ ਆ ਜਨਾਂ ਦਵਾਰਾ ਜੀ ਆਪਾਂ ਬੈਠ ਕੇ ਸਾਨੂੰ ਫੜ ਦੇਣੇ ਸ਼ੁਰੂ ਕਰੋ ਅਸੀਂ ਕੰਮ ਕਰ ਰਹੇ ਆ ਆਓ ਆਪਾਂ ਮਿਲ ਕੇ ਲੋਕਾਂ ਨੂੰ ਸਿਹਤ ਸੂਲਤਾ ਦਈਏ ਉਹਨਾਂ ਨੂੰ ਮੈਂ ਬੇਨਤੀ ਕਰਦਾ ਜੀ ਮੇਰੇ ਭਰਾ ਨੂੰ ਮੈਂ ਡਾਕਟਰ ਹਾਂ ਜੀ ਇੱਕ ਆਪਾਂ ਬਿਮਾਰੀ ਨਾਲ ਲੜੀਏ ਆ ਆਇਆ ਇਟ ਇਜ਼ ਨੋਟ ਅ ਸੈਟਰ ਗਵਰਨਮੈਂਟ ਵਰਸ ਸਟੇਟ ਗਵਰਨਮੈਂਟ ਇਟ ਇਜ਼ ਦ ਟੂ ਗਵਰਨਮੈਂਟਸ ਟੁਗੇਦਰ ਫਾਰ ਦ ਪੀਪਲ ਆਫ ਦਿਸ ਕੰਟਰੀ ਇਸ ਦੇਸ਼ ਦੇ ਲੋਕਾਂ ਵਾਸਤੇ ਮਿਲ ਕੇ ਕੰਮ ਕਰਨਾ ਅਸੀਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਰੇਡਾ ਸਾਹਿਬ ਨੂੰ ਵੀ ਸਾਡੇ ਨਾਲ ਮਿਲ ਕੇ ਕੰਮ ਕਰੋ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਕਿਉਂ ਲਿਖਦੇ ਹੋ ਜੀ ਮੈਂ ਆਥਰਿਸਟ ਹਾਂ ਮੇਰੇ ਨਾਲ ਲਿਖੋ ਮੈਂ ਤੁਹਾਨੂੰ ਮਿਲ ਕੇ ਆਇਆ ਤੁਹਾਡੇ ਕੋਲ ਮੇਰਾ ਮੋਬਾਈਲ ਨੰਬਰ ਹੈ ਮੈਂ ਤੁਹਾਡੇ ਭਰਾ ਆ ਮੈਨੂੰ ਟੈਲੀਫੋਨ ਕਰੋ ਵੀ ਰੇਡਾ ਸਾਹਿਬ ਆ ਇਦਾਂ ਗੱਲ ਐ ਇਦਾਂ ਕਰੋ ਮੈਨੂੰ ਪੁੱਛੋ 600 ਕਰੋੜ ਹੈ ਹੀ ਨਹੀਂ 197 ਕਰੋੜ ਹੈ ਜੀ ਉਹ ਉਹ ਕੋਈ ਮੈਸ ਸਟੇਟਮੈਂਟ ਦੇਣਾ ਜੀ ਮੈਂ ਹਮੇਸ਼ਾ ਚੈੱਕ ਕਰਦਾ ਮੈਂ ਬੇਨਤੀ ਕਰਦਾ ਕਿ ਜਿਹੜਾ ਜੂਨੀਅਰ ਅਰਥ ਵਿਸ਼ੇਸ਼ਟਰ ਹੈ ਮੈਂ ਤਾਂ 3.5 ਕਰੋੜ ਦਾ ਮੰਤਰੀ ਹੈ ਜੀ ਸਿਹਤ ਮੰਤਰੀ ਹੈ ਉਹ ਤਾਂ 140 ਕਰੋੜ ਦੇ 150 ਕਰੋੜ ਦੇ ਉਹ ਤਾਂ ਜੀ ਉਹਨਾਂ ਨੇ ਸਾਰੇ ਫੈਕਟ ਚੈੱਕ ਕਰਕੇ ਫਿਰ ਬਿਆਨ ਦੇਣਾ ਹੁੰਦਾ ਉਹਨਾਂ ਨੂੰ ਮੈਂ ਇਹ ਵੀ ਬੇਨਤੀ ਕਰਦਾ ਹੱਥ ਜੋੜ ਕੇ ਕਿ ਨੱਡਾ ਸਾਹਿਬ ਤੁਸੀਂ ਪਹਿਲਾਂ ਚੈੱਕ ਕਰੋ ਜਿਹੜੇ ਫੈਕਟਸ ਆ ਨਾ ਦੇ ਟਾਕ ਲਾਊਡਰ ਦੈਨ ਯੂਰ ਟਾਕ ਸਮਾਲਰ ਯਾਨੀ ਜੇ ਰਾਜਨੀਤੀ ਬਿਲਕੁਲ ਨਹੀਂ ਹੋਣੀ ਚਾਹੀਦੀ ਸਿੱਧੇ ਵਿੱਚ ਰਾਤ ਕੰਗੜਾ ਰੜਾਤ ਵਾਲਾ ਪ੍ਰਿੰਟਰਵਾਤੀ ਕਹਿਣ ਯਾਰ ਤੁਸੀਂ ਜਿਹੜੀ ਜਿਹੜੀ ਔਰਤ ਤੁਸੀਂ ਇੱਕ ਨਾ ਲਿਆ ਨਾ ਜੋ ਦੇ ਬਾਰੇ ਤੱਕ ਗੱਲ ਕਰਨੀ ਫਰਜ਼ੂਲ ਹੈ ਜੀ ਉਹਨਾਂ ਨੂੰ ਨਾ ਜੀ ਮਤਲਬ ਬੀਜੇਪੀ ਨੇ ਵੀ ਛਾਤਰਾਂ ਨੂੰ ਡਾٹا ਸਾਹਿਬ ਨੂੰ ਵੀ ਬੁਲਾਇਆ ਸੀ ਉਹਨੂੰ ਕਿਹਾ ਵੀ ਬੀਬੀ ਆਪਣੀ ਜਿਹੜਾ ਥੋੜਾ ਜਿਹਾ ਨਾ ਪਹਿਲਾਂ ਉਹਨੇ ਕਿਸਾਨਾਂ ਦੇਲੇ ਵੀ ਉਹਦੀ ਬੋਲਬਾਣੀ ਮਾੜੀ ਹੈ ਜੀ ਮਤਲਬ ਮੈਂ ਇੱਕ ਮੇਰੀ ਧੀਆ ਵਰਗੀਆਂ ਸੋ ਮੈਂ ਕੋਈ ਬਹੁਤਾ ਸਟਰੋਂਗ ਸ਼ਬਦ ਨਹੀਂ ਵਰਤਦਾ ਮੇਰੀ ਨੇਚਰ ਨਹੀਂ ਹੈ ਕਿਉਂਕਿ ਮੈਂ ਡਾਕਟਰ ਵੀ ਹਾਂ ਮੇਰੀ ਧੀਆ ਵਰਗੀਆਂ ਮੈਂ ਉਹਨੂੰ ਕਹੂੰਗਾ ਵੀ ਦੇਖ ਤੂੰ ਹੁਣ ਇੱਕ ਲਾਮੇਕਰ ਬਣ ਗਿਆ ਮੈਂਬਰ ਆਫ ਪਾਰਲੀਮੈਂਟ ਇੱਕ ਪਾਰਲੀਮੈਂਟਰੀ ਲੈਂਗੁਏਜ ਹੁੰਦੀ ਹੈ ਔਰ ਤੂੰ ਇਹੋ ਜਿਹੇ ਜਿਹੜੇ ਤਿੱਲੇ ਲਾ ਤਿਹੜਾ ਪਰਿਆ ਹਿੰਦੁਸਤਾਨ ਦਾ ਆਪਣਾ ਪੇਟ ਬਣ ਕੇ ਜਿਹਨੇ ਮੈਨੂੰ ਗ੍ਰੀਨ ਰੈਵੋਲੂਸ਼ਨ ਕਰਕੇ ਜਿਹਨੇ ਸਾਰੇ ਸਾਰੇ ਹਿੰਦੁਸਤਾਨ ਨੂੰ ਰੋਟੀ ਖਵਾਈ ਆ ਉਹਨਾਂ ਲੋਕਾਂ ਦੇ ਪ੍ਰਤੀ ਉਹਦੇ ਮਨਚ ਸਨਮਾਨ ਹੋਣਾ ਚਾਹੀਦਾ ਉਹਨੂੰ ਮਾਫੀ ਮੰਗਣੀ ਚਾਹੀਦੀ ਆ ਸਾਰੇ ਭਾਈਚਾਰੇ ਤੋਂ ਔਰ ਸਰਕਾਰ ਨੂੰ ਉਹਨੂੰ ਫਟਲਾਣਤ ਪਾਣੀ ਚਾਹੀਦੀ ਆ ਕਿ ਤੂੰ ਬੇਟੇ ਤੈਨੂੰ ਤੈਨੂੰ ਸ਼ੋਭਾ ਨਹੀਂ ਦਿੰਦਾ ਸਾਡਾ ਸੱਭਿਆਚਾਰ ਨਹੀਂ ਆਏ ਮੈਂ ਉਹਨੂੰ ਆਪਣੀ ਬੇਟੀ ਨੂੰ ਕਹਿੰਨਾ ਵੀ ਤੂੰ ਭਾਈ ਆਪਣੀ ਬੋਲ ਬਾਣੀ ਠੀਕਰ